ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਸਵੇਰੇ ਪੂਰਨਮਾਸ਼ੀ ਹੈ ਤੇ ਨਾਲ ਦੇ ਨਾਲ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਜੀ, ਤੇ ਹੋਲੀਆਂ ਦੇ ਦਿਨ ਚੱਲ ਰਹੇ ਹਨ ਤੇ ਹੋਲੇ ਮਹੱਲੇ ਦਾ ਵੀ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਜੀ। ਜੇਕਰ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਬਿਸਤਰ ਤੇ ਲੇਟੇ ਲੇਟੇ ਹੀ ਸਵੇਰੇ ਜਦੋਂ ਵੀ ਅੰਮ੍ਰਿਤ ਵੇਲੇ ਜਾਗ ਆ ਜਾਵੇ, ਇਹ ਦੋ ਸ਼ਬਦ ਬੋਲ ਦਿੰਦੇ ਹੋ, ਤਾਂ ਸਾਧ ਸੰਗਤ ਜੀ, ਜੋ ਵੀ ਤੁਸੀਂ ਪਰਮਾਤਮਾ ਜੀ ਦੇ ਕੋਲੋਂ ਮੰਗੋਗੇ ਤੁਹਾਨੂੰ ਉਹੀ ਮਿਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਤੇ ਆਪਾਂ ਗੱਲ ਕਰਨੀ ਹੈ ਜੀ ਕਿ ਜਦੋਂ ਵੀ ਤੁਹਾਡੀ ਸਵੇਰੇ 3 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਖੁੱਲ ਜਾਂਦੀ ਹੈ, ਤਾਂ ਇਸ ਸਮੇਂ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਸਮਾਂ ਬੜਾ ਹੀ ਪਾਵਰਫੁਲ ਹੁੰਦਾ ਹੈ। ਇਸ ਵੇਲੇ ਤੁਹਾਨੂੰ ਪਰਮਾਤਮਾ ਜੀ ਆਪ ਆਵਾਜ਼ ਮਾਰ ਕੇ ਉਠਾਉਂਦੇ ਹਨ। ਮਹਾਂਪੁਰਖ ਜੀ ਆਖਦੇ ਹਨ ਕਿ ਇਸ ਵੇਲੇ ਦੇ ਵਿੱਚ ਜੇਕਰ ਜਾਗ ਆ ਜਾਵੇ, ਇਸ ਵੇਲੇ ਦੇ ਵਿੱਚ ਤੁਹਾਡੀ ਅੱਖ ਖੁੱਲ ਜਾਵੇ, ਤਾਂ ਤੁਰੰਤ ਹੀ ਇਹ ਦੋ ਸ਼ਬਦ ਬੋਲ ਦਿਆ ਕਰੋ। ਭਾਵੇਂ ਲੰਮੇ ਪਿਆਂ ਪਿਆਂ ਹੀ ਇਹ ਦੋ ਸ਼ਬਦ ਬੋਲਿਆ ਕਰੋ। ਪਰਮ ਪਿਤਾ ਪਰਮਾਤਮਾ ਜੀ ਦੀ ਬੜੀ ਜ਼ਿਆਦਾ ਤੁਹਾਡੇ ਤੇ ਕਿਰਪਾ ਹੋ ਜਾਵੇਗੀ। ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਦਲਿੱਦਰ ਹਨ, ਉਹ ਦੂਰ ਹੋਣੇ ਸ਼ੁਰੂ ਹੋ ਜਾਣਗੇ। ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਨੀ ਹੈ। ਇਸ ਕਰਕੇ ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜੇਕਰ ਚੰਗੀ ਲੱਗੇ ਇਸ ਨੂੰ ਲਾਈਕ ਤੇ ਸ਼ੇਅਰ ਤੇ ਨਾਲ ਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਹੋਰ ਵੀ ਭੈਣ ਭਰਾਵਾਂ ਤੱਕ ਇਹ ਮੈਸੇਜ ਪਹੁੰਚ ਸਕੇ। ਸਾਧ ਸੰਗਤ ਜੀ, ਪਰਮ ਪਿਤਾ ਪਰਮਾਤਮਾ ਜੀ ਨੇ ਇਹ ਜਗਤ ਪੈਦਾ ਕੀਤਾ ਹੈ, ਇਹ ਸਾਰਾ ਹੀ ਸੰਸਾਰ ਬਣਾਇਆ ਹੈ। ਉਹ ਪਰਮ ਪਿਤਾ ਪਰਮਾਤਮਾ ਜੀ ਦੀ ਸ਼ਕਤੀ ਨੂੰ ਮਾਪਿਆ ਹੀ ਨਹੀਂ ਜਾ ਸਕਦਾ ਕਦੇ ਵੀ। ਨਾ ਕੋਈ ਅੱਜ ਤੱਕ ਐਸੀ ਮਾਪਣ ਵਾਲੀ ਸ਼ਕਤੀ ਆਈ ਹੈ ਕਿ ਪਰਮਾਤਮਾ ਦੀ ਕੁੱਲ ਕਾਇਨਾਤ ਨੂੰ, ਪਰਮਾਤਮਾ ਦੀ ਕਿਰਪਾ ਨੂੰ ਮਾਪਿਆ ਜਾ ਸਕੇ। ਉਹ ਸਭ ਕੁਝ ਕਰਨ ਦੇ ਸਮਰੱਥ ਹਨ ਅਤੇ ਉਹ ਹਰ ਜੀਵ ਦੀ ਰੱਖਿਆ ਵੀ ਕਰ ਰਹੇ ਹਨ।
ਉਹਨਾਂ ਨੂੰ ਹਰ ਇੱਕ ਜੀਵ ਦਾ ਫਿਕਰ ਹੈ, ਹਰ ਇੱਕ ਜੀਅ ਦੀ ਰੋਟੀ ਦਾ ਕਿ ਉਹਨੇ ਪ੍ਰਬੰਧ ਕੀਤਾ ਹੀ ਹੋਇਆ ਹੈ। ਆਖਦੇ ਹਨ ਕਿ ਪਰਮਾਤਮਾ ਬੰਦੇ ਦੀ ਕਿਸਮਤ ਬੰਦੇ ਦੇ ਆਉਣ ਤੋਂ ਪਹਿਲਾਂ ਹੀ ਲਿਖ ਦਿੰਦੇ ਹਨ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਕਤੀ ਨੂੰ, ਉਹਨਾਂ ਦੀ ਸਮਰੱਥਾ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਜਿਵੇਂ ਇਨਸਾਨ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਆਪਾਂ ਮਾਪ ਸਕਦੇ ਹਾਂ, ਉਹਨਾਂ ਦੀ ਸ਼ਕਤੀ ਬਾਰੇ ਆਪਾਂ ਗੱਲ ਵੀ ਕਰ ਸਕਦੇ ਹਾਂ ਕਿ ਇਹ ਚੀਜ਼ ਵਿੱਚ ਕਿੰਨੀ ਕੁ ਤਾਕਤ ਹੈ ਜਾਂ ਕਿੰਨੀ ਕੁ ਚਿਰ ਲੱਗੇਗਾ ਇਸ ਨੂੰ ਪੂਰਾ ਕੰਮ ਕਰਨ ਦੇ ਬਾਰੇ। ਪਰ ਪਰਮ ਪਿਤਾ ਪਰਮਾਤਮਾ ਦੀ ਜੀ ਦੀ ਸ਼ਕਤੀ ਨੂੰ ਕੋਈ ਵੀ ਸਮਰੱਥਾ ਕੋਈ ਵੀ ਨਹੀਂ ਮਾਪ ਸਕਦਾ, ਕੋਈ ਵੀ ਬਿਆਨ ਵੀ ਨਹੀਂ ਕਰ ਸਕਦਾ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਤਰਸ ਦੇ ਘਰ ਵਿੱਚ ਆ ਜਾਣ ਤਾਂ ਬੰਦੇ ਨੂੰ ਭਿਖਾਰੀ ਤੋਂ ਰਾਜਾ ਬਣਾ ਸਕਦੇ ਹਨ ਤੇ ਰਾਜੇ ਤੋਂ ਭੀਖ ਮੰਗਾ ਸਕਦੇ ਹਨ। ਉਹ ਪਰਮ ਪਿਤਾ ਪਰਮਾਤਮਾ ਜੀ ਜੇਕਰ ਚਾਹਣ ਤਾਂ ਕੀ ਨਹੀਂ ਕਰ ਸਕਦੇ, ਪਲ ਭਰ ਵਿੱਚ ਹੀ ਕਰ ਸਕਦੇ ਹਨ, ਕਿਉਂਕਿ ਉਹ ਸਭ ਦਾਤਾਂ ਦੇ ਮਾਲਕ ਹਨ। ਅਸੀਂ ਉਹਨਾਂ ਦੀ ਸ਼ਕਤੀ ਨੂੰ ਬਿਆਨ ਹੀ ਨਹੀਂ ਕਰ ਸਕਦੇ। ਅਸੀਂ ਸਿਰਫ ਤੇ ਸਿਰਫ ਉਹਨਾਂ ਦੀ ਸਿਫਤ ਸਲਾਹ ਕਰ ਸਕਦੇ ਹਾਂ, ਉਹਨਾਂ ਨੂੰ ਯਾਦ ਕਰ ਸਕਦੇ ਹਾਂ। ਸਾਧ ਸੰਗਤ ਜੀ, ਯਕੀਨ ਕਰਕੇ ਜਾਣਿਓ, ਜਿੰਨਾ ਹੀ ਅਸੀਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਓਨਾ ਹੀ ਸਾਡੇ ਤੇ ਮਿਹਰਬਾਨ ਹੋ ਜਾਂਦੇ ਹਨ। ਵੈਸੇ ਤਾਂ ਅਸੀਂ ਦਿਨ ਵਿੱਚ ਕਿਸੇ ਵੀ ਵੇਲੇ ਪਰਮਾਤਮਾ ਜੀ ਨੂੰ ਯਾਦ ਕਰ ਸਕਦੇ ਹਾਂ। ਉਹ ਹਾਜ਼ਰ ਨਾਜ਼ਰ ਹਨ, ਉਹ ਸਾਡੇ ਕੋਲ ਹਨ। ਦਿਨ ਦੇ ਵਿੱਚ ਕਿਸੇ ਵੀ ਵੇਲੇ ਦਾ ਜਪਿਆ ਹੋਇਆ ਪਰਮਾਤਮਾ ਜੀ ਦਾ ਨਾਮ ਸਾਡਾ ਭਲਾ ਕਰ ਦੇਵੇਗਾ। ਪਰ ਇਹ ਵੇਲਾ ਜਿਹਦੀ ਅੱਜ ਆਪਾਂ ਗੱਲ ਕਰਨ ਵਾਲੇ ਹਾਂ ਜੀ, ਸਵੇਰ ਦਾ ਅੰਮ੍ਰਿਤ ਵੇਲਾ ਹੈ। 3 ਤੋਂ 5 ਵਜੇ ਦੇ ਵਿਚਕਾਰ ਦਾ ਵੇਲਾ, ਜਿਹੜਾ ਕਿ ਬੜਾ ਹੀ ਪਾਵਰਫੁਲ ਵੇਲਾ ਹੈ, ਬਹੁਤ ਹੀ ਸ਼ਕਤੀਸ਼ਾਲੀ ਹੈ। ਇਹ ਵੇਲਾ ਮਹਾਂਪੁਰਖ ਜੀ ਆਖਦੇ ਹੁੰਦੇ ਹਨ ਕਿ ਇਸ ਵੇਲੇ ਵਿੱਚ ਪਰਮਾਤਮਾ ਜੀ ਇੰਨੇ ਸਾਡੇ ਨੇੜੇ ਹੁੰਦੇ ਹਨ ਕਿ ਇੰਨਾ ਕੋਈ ਮਨੁੱਖ ਵੀ ਸਾਡੇ ਨੇੜੇ ਨਹੀਂ ਹੁੰਦਾ। ਅਸੀਂ ਜੇਕਰ ਇਸ ਵੇਲੇ ਦੇ ਵਿੱਚ ਉੱਠ ਪਾਈਏ ਤਾਂ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਗੁਰੂ ਜੀ ਦੇ ਵੱਲ ਵਧਾਏ ਹੋਏ ਸਾਡੇ ਪਹਿਲਾ ਕਦਮ ਬਣ ਜਾਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਿਰ ਉਸ ਵਿਅਕਤੀ ਦੀ ਬਾਂਹ ਝੱਟ ਫੜ ਲੈਂਦੇ ਹਨ, ਉਸ ਦੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰਨ ਦੀ ਸਮਰੱਥਾ ਰੱਖਦੇ ਹਨ। ਭਾਵ ਕਿ ਇਸ ਵੇਲੇ ਦੇ ਵਿੱਚ ਕੋਈ ਇੱਕ ਵਾਰ ਵੀ ਵਾਹਿਗੁਰੂ ਜੀ ਕਹਿ ਲਵੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਦੇ ਇੱਕ ਵਾਰ ਵਾਹਿਗੁਰੂ ਕਹਿਣ ਦੇ ਨਾਲ ਵੀ ਉਹਦੇ ਤੇ ਮਿਹਰਬਾਨ ਹੋ ਸਕਦੇ ਹਨ। ਇੰਨਾ ਪਾਵਰਫੁਲ ਵੇਲਾ ਹੈ ਇਹ। ਇਸ ਵੇਲੇ ਬੜੀ ਹੀ ਕਿਰਪਾ ਹੁੰਦੀ ਹੈ। ਫਿਰ ਇਹ ਕੋਈ ਔਖਾ ਕੰਮ ਨਹੀਂ ਕਿ ਇਸ ਵੇਲੇ ਦੇ ਵਿੱਚ ਜਦੋਂ ਵੀ ਜਾਗ ਆਵੇ, ਭਾਵੇਂ ਤੁਸੀਂ ਅਲਾਰਮ ਦੀ ਸਹਾਇਤਾ ਨਾਲ ਹੀ ਉੱਠਦੇ ਹੋ, ਤਾਂ ਵੀ ਜੇਕਰ ਤੁਹਾਡੀ ਜਾਗ, ਤੁਹਾਡੀ ਅੱਖ ਆਪਣੇ ਆਪ ਹੀ ਖੁੱਲ੍ਹ ਜਾਂਦੀ ਹੈ। 2 ਤੋਂ 5 ਵਜੇ ਦੇ ਵਿਚਕਾਰ ਜੇਕਰ ਤੁਸੀਂ ਕਿਸੇ ਵੀ ਵੇਲੇ ਉੱਠ ਪੈਂਦੇ ਹੋ, ਫਿਰ ਇਸ ਵੇਲੇ ਦਾ ਇੱਕ ਪਲ ਵੀ ਜੇਕਰ ਤੁਸੀਂ ਸੰਭਾਲ ਲਿਆ ਤਾਂ ਸਮਝੋ ਕਿ ਪਰਮਾਤਮਾ ਜੀ ਦੀ ਕਿਰਪਾ ਨੂੰ ਸੰਭਾਲ ਲਿਆ।
ਇਸ ਵੇਲੇ ਦੇ ਉੱਠਣ ਵਾਲੇ ਮਨੁੱਖਾਂ ਤੇ ਪਰਮਾਤਮਾ ਜੀ ਦੀ ਕਿਰਪਾ ਛੇਤੀ ਹੁੰਦੀ ਹੈ ਤੇ ਉਹ ਲੋਕ ਵੀ ਜਿਹੜੇ ਹੁੰਦੇ ਹਨ, ਉਹ ਪਾਤਸ਼ਾਹ ਜੀ ਨੂੰ ਬੜੇ ਪਿਆਰੇ ਲੱਗਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬੜੇ ਨੇੜੇ ਹੁੰਦੇ ਹਨ। ਅਸੀਂ ਹਰ ਰੋਜ਼ ਪੜ੍ਹਦੇ ਹਾਂ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਉਹ ਪਰਮ ਪਿਤਾ ਪਰਮਾਤਮਾ ਜੀ ਦੁੱਖ ਦੂਰ ਕਰਨ ਵਾਲੇ ਹਨ। ਉਹ ਸਾਡੇ ਜਿਸਮਾਨੀ ਤੇ ਆਤਮਿਕ ਸਾਰੇ ਰੋਗ ਦੂਰ ਕਰ ਦੇਣਗੇ। ਕੋਈ ਮਨੁੱਖ ਕਿਸੇ ਵੀ ਭਾਵਨਾ ਦੇ ਨਾਲ ਜੇਕਰ ਪਰਮਾਤਮਾ ਨੂੰ ਇੱਕ ਵਾਰ ਵੀ ਯਾਦ ਕਰ ਲਵੇ, ਜੇਕਰ ਜ਼ਿੰਦਗੀ ਵਿੱਚ ਕੋਈ ਵੀ ਦੁੱਖ ਤਕਲੀਫ ਹੈ, ਤੁਸੀਂ ਅਰਦਾਸ ਬੇਨਤੀ ਪਰਮਾਤਮਾ ਜੀ ਦੇ ਅੱਗੇ ਇਸ ਵੇਲੇ ਕਰ ਸਕਦੇ ਹੋ। ਜੇ ਤੁਹਾਨੂੰ ਕੁਝ ਚਾਹੀਦਾ ਹੈ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਮੰਗ ਲਓ। ਪਰਮਾਤਮਾ ਦਿੰਦਿਆਂ ਦੇਰ ਨਹੀਂ ਲਾਉਂਦੇ, ਇਸ ਗੱਲ ਨੂੰ ਪਰਖ ਕੇ ਵੇਖ ਲੈਣਾ। ਉਹ ਤਾਂ ਆਪ ਆਖਦੇ ਹਨ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਤੇ ਸੋ ਪਾਵੇ। ਉਹ ਪਰਮ ਪਿਤਾ ਪਰਮਾਤਮਾ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਕਿਸੇ ਚੀਜ਼ ਦੀ ਥੋੜ ਨਹੀਂ ਹੈ ਅਤੇ ਨਾ ਹੀ ਉਹ ਦੇਣ ਲੱਗਿਆਂ ਦੇਰ ਲਗਾਉਂਦੇ ਹਨ। ਪਰ ਦਿੰਦੇ ਉਹਨਾਂ ਨੂੰ ਹੈ ਜਿਹੜੇ ਉਹ ਚਾਹਣ ਕਿ ਇਸ ਵੇਲੇ ਨੂੰ ਅਸੀਂ ਸੰਭਾਲਣਾ ਹੈ, ਅਸੀਂ ਨਾਮ ਜਪਣਾ ਹੈ, ਇੰਨਾ ਕੁ ਯਾਦ ਕਰਨਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਦੇਣ ਨੂੰ ਮਜਬੂਰ ਹੋ ਜਾਣ। ਜੋ ਕਰਮਾਂ ਦੇ ਵਿੱਚ ਲਿਖਿਆ ਹੈ ਉਹ ਤਾਂ ਮਿਲਣਾ ਹੀ ਹੈ। ਜੋ ਕਰਮਾਂ ਭਾਗਾਂ ਦੇ ਵਿੱਚ ਨਾ ਵੀ ਲਿਖਿਆ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀ ਬਖਸ਼ਿਸ਼ ਦੇ ਨਾਲ ਉਹ ਵੀ ਸਾਡੇ ਖਾਤੇ ਦੇ ਵਿੱਚ ਪਾ ਸਕਦੇ ਹਨ, ਸਾਡੇ ਕਰਮਾਂ ਨੂੰ ਹੀ ਬਦਲ ਸਕਦੇ ਹਨ। ਕੋਈ ਭਰੋਸੇ ਦੇ ਨਾਲ ਆਪਣੇ ਪਰਮਾਤਮਾ ਨੂੰ ਯਾਦ ਕਰਕੇ ਤਾਂ ਵੇਖੇ, ਕੋਈ ਨਿਯਮ ਦੇ ਨਾਲ ਉਹਨਾਂ ਨੂੰ ਯਾਦ ਵਿੱਚ ਬਿਠਾ ਕੇ ਸੱਚੇ ਪਾਤਸ਼ਾਹ ਜੀ ਦੀਆਂ ਮਿਲੀਆਂ ਹੋਈਆਂ ਖਜ਼ਾਨੇ ਦੀਆਂ ਚਾਬੀਆਂ ਸਾਨੂੰ ਮਿਲ ਸਕਦੀਆਂ ਹਨ। ਸੋ ਮਹਾਂਪੁਰਖ ਜੀ ਆਖਦੇ ਹਨ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੁੱਟਣ ਦਾ ਤਰੀਕਾ ਬੜਾ ਸੌਖਾ ਹੈ। ਬਸ ਅੰਮ੍ਰਿਤ ਵੇਲੇ ਉੱਠ ਕੇ ਬੈਠ ਜਾਓ। ਅੰਮ੍ਰਿਤ ਵੇਲੇ ਉੱਠਣ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਬੜੇ ਪਿਆਰੇ ਲੱਗਦੇ ਹਨ। ਅੰਮ੍ਰਿਤ ਵੇਲਾ ਗੁਰੂ ਦੀ ਗੋਦ ਹੈ। ਜੋ ਅੰਮ੍ਰਿਤ ਵੇਲੇ ਉੱਠਦੇ ਹਨ, ਉਹ ਸੱਚੇ ਪਾਤਸ਼ਾਹ ਜੀ ਗੋਦੀ ਦੇ ਲਾਲ ਬਣ ਜਾਂਦੇ ਹਨ। ਮਾਂ-ਪਿਓ ਨੂੰ ਆਪਣੇ ਬੱਚੇ ਸਾਧ ਸੰਗਤ ਜੀ ਕਿੰਨੇ ਪਿਆਰੇ ਲੈਂਦੇ ਹਨ, ਕਿੰਨੇ ਪਿਆਰੇ ਲੱਗਦੇ ਹਨ। ਇਸੇ ਤਰ੍ਹਾਂ ਹੀ ਪਰਮਾਤਮਾ ਨੂੰ ਵੀ ਉਹੀ ਲੋਕ ਚੰਗੇ ਲੱਗਦੇ ਹਨ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੀ ਗੋਦ ਦਾ ਨਿੱਘ ਮਾਣਦੇ ਹਨ। ਇਸ ਵੇਲੇ ਵਿੱਚ ਉੱਠ ਕੇ ਕੁਝ ਔਖਾ ਕੰਮ ਨਹੀਂ ਕਰਨਾ। ਜੇ ਬਿਸਤਰ ਤੋਂ ਉੱਠ ਕੇ ਵੀ ਨਹੀਂ ਬੈਠਿਆ ਜਾਂਦਾ ਤਾਂ ਲੰਮੇ ਪਿਆਂ ਪਿਆਂ ਹੀ ਵਾਹਿਗੁਰੂ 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 ਜਪਣਾ ਸ਼ੁਰੂ ਕਰ ਦਿਓ। ਮਾਲਕ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਜਿਵੇਂ ਮੁਖ ਦੇ ਵਿੱਚੋਂ ਵਾਹਿਗੁਰੂ ਜੀ ਨਿਕਲੇਗਾ, ਜਿਵੇਂ ਜਿਵੇਂ ਮਾਲਕ ਪ੍ਰਭੂ ਜੀ ਦਾ ਸ਼ੁਕਰਾਨਾ ਕਰਾਂਗੇ ਤਾਂ ਸਾਧ ਸੰਗਤ ਜੀ ਯਕੀਨ ਕਰਕੇ ਜਾਣ ਲੈਣਾ, ਸਾਡੇ ਮਨ ਦੀ ਮੈਲ ਧੁਪਣੀ ਸ਼ੁਰੂ ਹੋ ਜਾਵੇਗੀ, ਸਾਡੇ ਮਨ ਦੀ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਵੇਗਾ, ਸਾਡੇ ਮਨ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਵੇਗਾ।
ਸਾਡੇ ਮਨ ਦੀ ਤੇਰ ਮੇਰ ਮੁੱਕ ਜਾਵੇਗੀ, ਮੇਰਾ ਤੇਰਾ ਮੁੱਕ ਜਾਵੇਗਾ। ਜਦੋਂ ਤੇਰ ਮੇਰ ਹੀ ਮੁੱਕ ਗਈ, ਫਿਰ ਗੱਲ ਕਿਸ ਗੱਲ ਦੀ ਲੜਾਈ ਤੇ ਝਗੜਾ, ਕੋਈ ਕਲੇਸ਼ ਸਾਡੀ ਜ਼ਿੰਦਗੀ ਵਿੱਚ ਨਹੀਂ ਰਹੇਗਾ। ਉੱਥੇ ਲੜਾਈਆਂ ਪੈਂਦੀਆਂ ਹਨ, ਉੱਥੇ ਹੀ ਝਗੜੇ ਹੁੰਦੇ ਹਨ ਜਿੱਥੇ ਤੇਰੀ ਮੇਰੀ ਗੱਲ ਚੱਲਦੀ ਹੈ। ਜਦੋਂ ਇਹ ਵਿਚਾਰ ਹੀ ਸਾਡੇ ਮਨ ਦੇ ਅੰਦਰੋਂ ਦੂਰ ਚਲੀ ਗਈ, ਤਾਂ ਸਮਝ ਲਓ ਪਰਮਾਤਮਾ ਜੀ ਦੀ ਸਿਫਤ ਸਲਾਹ ਦੇ ਵਿੱਚ ਤੁਸੀਂ ਬੈਠ ਚੁੱਕੇ ਹੋ, ਪਰਮਾਤਮਾ ਦੀ ਗੋਦ ਦਾ ਨਿੱਘ ਮਾਣ ਰਹੇ ਹੋ। ਹੁਣ ਤੁਹਾਡੇ ਮਨ ਦੀਆਂ ਮੁਰਾਦਾਂ ਵੀ ਪੂਰੀਆਂ ਹੋ ਜਾਣਗੀਆਂ, ਕਿਉਂਕਿ ਸਾਧ ਸੰਗਤ ਜੀ, ਪਰਮਾਤਮਾ ਜੀ ਤਾਂ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਸਭ ਕੁਝ ਦੇ ਦਿੰਦੇ ਹਨ। ਉਹ ਤਾਂ ਸਾਡੀ ਸੋਚ ਤੋਂ ਵੀ ਪਰੇ ਹੁੰਦਾ ਹੈ ਜੋ ਸਾਨੂੰ ਪਰਮਾਤਮਾ ਦਿੰਦੇ ਹਨ। ਵਾਹਿਗੁਰੂ ਵਾਹਿਗੁਰੂ ਬੋਲੋ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਦੇ ਵੀ ਨਾ ਭੁੱਲੋ। ਇਸ ਵੇਲੇ ਜਪੇ ਹੋਏ ਨਾਮ ਦਾ ਰਿਜ਼ਲਟ ਤੁਹਾਨੂੰ ਕੁਝ ਹੀ ਦਿਨਾਂ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਣ ਦੇ ਲਈ ਕਈ ਲੋਕ ਤਾਂ ਤਰਸਦੇ ਹਨ, ਜਿਨ੍ਹਾਂ ਨੂੰ ਇਸ ਵੇਲੇ ਦੀ ਪਾਵਰ ਦਾ ਪਤਾ ਹੁੰਦਾ ਹੈ। ਸੋ ਜੇਕਰ ਇਸ ਵੇਲੇ ਜਾਗ ਆ ਜਾਂਦੀ ਹੈ ਤਾਂ ਜ਼ਰੂਰ ਪਰਮਾਤਮਾ ਦਾ ਨਾਮ ਲਿਆ ਕਰੋ। ਲੰਮੇ ਪਿਆਂ ਪਿਆਂ ਜਿੰਨੀ ਵਾਰ ਵੀ ਵਾਹਿਗੁਰੂ ਜੀ ਤੁਸੀਂ ਕਹਿ ਸਕਦੇ ਹੋ ਕਿਹਾ ਕਰੋ। ਨਾਲ ਦੇ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਪਰਮਾਤਮਾ ਜੀ, ਤੁਹਾਡਾ ਕੋਟਾਨ ਕੋਟ ਸ਼ੁਕਰਾਨਾ, ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਆ ਹੈ। ਇੱਕ ਤੋਂ ਦੂਜੇ ਦਿਨ, ਦੂਜੇ ਤੋਂ ਤੀਜੇ ਦਿਨ, ਜਦੋਂ ਇਸੇ ਤਰ੍ਹਾਂ ਹੀ ਰੋਜ਼ ਪਰਮਾਤਮਾ ਦਾ ਨਾਮ ਜਪੋਗੇ, ਪਰਮਾਤਮਾ ਜੀ ਨੂੰ ਕਿਰਪਾ ਕਰਨੀ ਲਾਜ਼ਮੀ ਹੋ ਜਾਵੇਗੀ। ਜਿਹੜੇ ਕਹਿੰਦੇ ਹਨ ਕਿ ਇਸ਼ਨਾਨ ਨਹੀਂ ਕੀਤਾ ਜਾਂਦਾ ਸਵੇਰੇ ਉੱਠ ਕੇ, ਸਭ ਕੁਝ ਵਾਹਿਗੁਰੂ ਜੀ ਆਪਣੇ ਆਪ ਕਰਵਾ ਲੈਂਦੇ ਹਨ। ਬਸ ਸਾਡੇ ਵੱਲੋਂ ਇੱਕ ਕਦਮ ਪਰਮਾਤਮਾ ਜੀ ਦੇ ਵੱਲ ਵਧਾਉਣ ਦੀ ਲੋੜ ਹੈ। ਬਾਕੀ ਲੱਖਾਂ ਕਰੋੜਾਂ ਕਦਮ ਚੱਲ ਕੇ ਸਾਡੀ ਬਾਂਹ ਪਰਮਾਤਮਾ ਜੀ ਆਪ ਫੜ ਲੈਣਗੇ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨ ਦੀ ਲੋੜ ਹੈ। ਵਾਹਿਗੁਰੂ ਜੀ ਸਾਡੇ ਤੇ ਕਿਰਪਾ ਕਰੋ, ਸਾਨੂੰ ਆਪਣੇ ਚਰਨੀ ਲਾਓ, ਆਪਣਾ ਨਾਮ ਜਪਾਓ, ਫਿਰ ਵੇਖਣਾ ਪਰਮਾਤਮਾ ਜੀ ਆਪੇ ਹੀ ਉਦਮ ਦੇ ਦੇਣਗੇ। ਉਹਨਾਂ ਨੇ ਇਸ਼ਨਾਨ ਕਰਵਾ ਲੈਣਾ ਹੈ। ਜਿੰਨੀ ਕੁ ਬਾਣੀ ਦੀ ਸੇਵਾ ਲੈਣੀ ਹੋਈ ਆਪੇ ਹੀ ਉਹਨਾਂ ਨੇ ਲੈ ਲੈਣੀ ਹੈ। ਸੋ ਸਾਧ ਸੰਗਤ ਜੀ, ਅੱਜ ਹੀ ਰਾਤ ਨੂੰ ਸੌਣ ਲੱਗਿਆਂ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਈਏ। ਮਹਾਂਪੁਰਖ ਜੀ ਆਖਦੇ ਹਨ ਕਿ ਭਾਈ ਇਹ ਕਿਹਾ ਕਰੋ ਕਿ ਪਰਮਾਤਮਾ ਜੀ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ, ਅਸੀਂ ਅੰਮ੍ਰਿਤ ਵੇਲੇ ਜਾਗ ਕੇ ਪਰਮਾਤਮਾ ਦਾ ਨਾਮ ਸਿਮਰਨ ਕਰ ਸਕੀਏ, ਅੰਮ੍ਰਿਤ ਵੇਲੇ ਉੱਠ ਕੇ ਸੰਗਰਾਂਦ ਦੇ ਦਿਨ ਤੋਂ ਗੁਰੂ ਘਰ ਜਾਣ ਦੀ ਸ਼ੁਰੂਆਤ ਕਰ ਸਕੀਏ, ਤਾਂ ਕਿ ਅਸੀਂ ਹਰ ਰੋਜ਼ ਹੀ ਇਹ ਮਹਿਸੂਸ ਕਰ ਸਕੀਏ ਕਿ ਗੁਰੂ ਘਰ ਜਾਣਾ ਸਾਡੇ ਲਈ ਕਿੰਨਾ ਲਾਜ਼ਮੀ ਹੈ। ਪਰਮ ਪਿਤਾ ਪਰਮਾਤਮਾ ਜੀ ਦੇ ਪਿਆਰ ਦੇ ਵਿੱਚ ਹੀ ਉੱਠਣਾ ਹੈ, ਉਹਨਾਂ ਦੀ ਯਾਦ ਵਿੱਚ ਉੱਠ ਕੇ ਯਾਦ ਕਰਨਾ ਹੈ ਉਹਨਾਂ ਨੂੰ। ਦੁਨਿਆਵੀ ਕੰਮ ਧੰਦੇ ਵੀ ਸਾਧ ਸੰਗਤ ਜੀ ਬੜੇ ਜ਼ਰੂਰੀ ਹਨ। ਦੁਨਿਆਵੀ ਕੰਮ ਕਰਦਿਆਂ ਹੋਇਆਂ ਵੀ ਪਰਮਾਤਮਾ ਦਾ ਨਾਮ ਜਪ ਸਕਦੇ ਹੋ। ਬੀਬੀਆਂ ਭੈਣਾਂ ਸਵੇਰ ਦਾ ਨਾਸ਼ਤਾ ਵਗੈਰਾ ਤਿਆਰ ਕਰਨ ਲੱਗਿਆਂ ਵੀ ਪਰਮਾਤਮਾ ਦਾ ਨਾਮ ਜਪ ਸਕਦੀਆਂ ਹਨ। ਫਿਰ ਉਹੀ ਨਾਸ਼ਤਾ ਤੁਹਾਡਾ ਅੰਮ੍ਰਿਤ ਬਣ ਜਾਵੇਗਾ।
10-15 ਮਿੰਟ ਜਿੰਨੇ ਵੀ ਤੁਸੀਂ ਕੱਢ ਸਕੋ, ਪਰਮਾਤਮਾ ਦਾ ਨਾਮ ਜ਼ਰੂਰ ਜਪਿਆ ਕਰੋ। ਪਰਮਾਤਮਾ ਦੇ ਅੱਗੇ ਅਰਦਾਸ ਕਰਕੇ ਸੋਇਆ ਕਰੋ। ਸਵੇਰੇ ਪਰਮਾਤਮਾ ਜੀ ਫਿਰ ਤੁਹਾਨੂੰ ਆਪ ਹੀ ਆਵਾਜ਼ ਮਾਰ ਕੇ ਉਠਾ ਲੈਣਗੇ। ਜਦੋਂ ਵੀ ਸਵੇਰੇ ਜਾਗ ਆਵੇ, ਤੁਰੰਤ ਹੀ ਮਾਲਕ ਪ੍ਰਭੂ ਦਾ ਨਾਮ ਜਪਣਾ ਹੈ। ਤੁਸੀਂ ਭਾਵੇਂ ਫਿਰ ਸੌਂ ਜਾਇਓ, ਪਰ ਉਸ ਸਮੇਂ ਸੌਣ ਦਾ ਲਾਲਚ ਨਾ ਕਰਿਓ ਜਦੋਂ ਤੁਹਾਡੀ ਜਾਗ ਖੁੱਲ੍ਹ ਜਾਵੇਗੀ। ਕਈ ਵਾਰ ਬੰਦਾ ਸੋਚਦਾ ਹੈ ਕਿ ਚੱਲ 5 ਕੁ ਮਿੰਟ ਹੋਰ ਸੌਂ ਜਾਂਦੇ ਹਾਂ। ਉਸੇ ਹੀ ਚੱਕਰ ਦੇ ਵਿੱਚ ਕਈ ਵਾਰ ਇੱਦਾਂ ਦੇ ਵਿਅਕਤੀ ਆਪਣਾ ਅੰਮ੍ਰਿਤ ਵੇਲਾ ਗਵਾ ਬੈਠਦੇ ਹਨ। ਸਾਧ ਸੰਗਤ ਜੀ, ਜੇਕਰ ਤੁਸੀਂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿਓਗੇ ਤਾਂ ਮਾਲਕ ਪ੍ਰਭੂ ਜੀ ਤੁਹਾਡੇ ਤੇ ਪ੍ਰਸੰਨ ਹੋ ਕੇ ਆਪਣੀ ਕਿਰਪਾ ਵਰਸਾਉਣੀ ਸ਼ੁਰੂ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।